ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ Kabaddi informer ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ ਦੋ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਝ ਇਸ ਪ੍ਰਕਾਰ ਹੈ। ਇਹ ਕਬੱਡੀ ਕੱਪ ਭਾਈ ਬਖਤੌਰ ਬਠਿੰਡਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕਾਹਠ ਹਜ਼ਾਰ ਅਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਹੋਵੇਗਾ ਜੀ। ਇੱਥੇ ਅੱਜ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਵੇਗਾ। ਇਸ ਮੈਚ ਦਾ ਲਾਈਵ ਕਬੱਡੀ ਟ੍ਰਿਪਲ ਜ਼ੀਰੋ ਵਨ ਡਾਟ ਕਾਮ ਤੇ ਚੱਲੇਗਾ ਜੀ। ਦਰਸ਼ਕ ਵੀਰ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਇਹ ਸਰਕਲ ਸਟਾਈਲ ਕਬੱਡੀ ਕੱਪ ਫਰੀਦਾਬਾਦ ਹਰਿਆਣਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਪਹਿਲਾ ਇਨਾਮ ਇੱਕ ਲੱਖ ਇੱਕ ਹਜ਼ਾਰ ਅਤੇ ਦੂਜਾ ਇਨਾਮ ਇਕਹੱਤਰ ਹਜ਼ਾਰ, ਤੀਜਾ ਤੇ ਚੌਥਾ ਇਨਾਮ ਇਕਤਾਲੀ ਹਜ਼ਾਰ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ ਇਨਾਮ ਇਕਵੰਜਾ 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 ਸੌ ਹੋਵੇਗਾ ਜੀ। ਇੱਥੇ ਅੱਜ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ ਜੀ। ਇਹ ਕਬੱਡੀ ਕੱਪ ਪਿੰਡ ਬਲਦੇਵ ਨਗਰ ਮੋਰਿੰਡਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਇੱਕ ਪਿੰਡ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ ਅਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਹੋਵੇਗਾ ਜੀ। ਇੱਥੇ ਅੱਜ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਐਲਸੀਡੀਆਂ ਦਿੱਤੀਆਂ ਜਾਣਗੀਆਂ। ਇਹ ਕਬੱਡੀ ਕੱਪ ਪਿੰਡ ਸ਼ੰਕਰ ਲੁਧਿਆਣਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਕਬੱਡੀ ਇੱਕ ਪਿੰਡ ਓਪਨ ਅਤੇ ਵਜ਼ਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਕਬੱਡੀ ਇੱਕ ਪਿੰਡ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਹੱਤਰ ਹਜ਼ਾਰ ਅਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਦਿੱਤਾ ਜਾਵੇਗਾ। ਕਬੱਡੀ ਪੈਂਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਅਤੇ ਦੂਜਾ ਇਨਾਮ ਇਕੱਤੀ ਸੌ ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਕੱਪ ਦਿੱਤੇ ਜਾਣਗੇ। ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਇਕਾਹਠ ਸੌ ਅਤੇ ਦੂਜਾ ਇਨਾਮ ਇਕਤਾਲੀ ਸੌ ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਕੱਪ ਦਿੱਤੇ ਜਾਣਗੇ। ਇਸ ਮੈਚ ਦਾ ਲਾਈਵ W W W dot one two three live dot in ਤੇ ਚੱਲੇਗਾ ਜੀ। ਦਰਸ਼ਕ ਵੀਰ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਅੱਜ ਇੱਕ ਵੱਡਾ ਸ਼ੋਅ ਮੈਚ ਪਿੰਡ ਸੁਰ ਸਿੰਘ ਤਰਨਤਾਰਨ ਦੀ ਧਰਤੀ ਤੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਦੋ ਦੋ ਟੀਮਾਂ ਦੇ ਸ਼ੋਅ ਮੈਚ ਕਰਵਾਏ ਜਾਣਗੇ ਜੀ। ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲਾ ਅਤੇ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ ਦੇ ਸ਼ੋਅ ਮੈਚ ਕਰਵਾਏ ਜਾਣਗੇ ਜੀ ਇੱਥੇ। ਇਸ ਮੈਚ ਦਾ ਲਾਈਵ ਆਜ਼ਾਦ ਵੈਬ ਟੀਵੀ ਤੇ ਚੱਲੇਗਾ ਜੀ। ਦਰਸ਼ਕ ਵੀ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।